ਤਾਂ ਹਾਂਜੀ ਦੋਸਤੋ, ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਤੇ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ ਆਪਾਂ bhaana Sidhu ਬਾਈ ਬਾਰੇ। ਤਾਂ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ 10 ਫਰਵਰੀ ਦੀ ਉਡੀਕ ਕਰ ਰਹੇ ਨੇ ਸਾਰੇ ਹੀ ਪੰਜਾਬ ਦੇ ਲੋਕ ਕਿ 10 ਫਰਵਰੀ ਨੂੰ ਕਦੋਂ bhaana Sidhu ਜੇਲ੍ਹ ਦੇ ਵਿੱਚੋਂ ਰਿਹਾ ਹੋ ਕੇ ਪੰਜਾਬ ਦੇ ਲੋਕਾਂ ਦੇ ਵਿੱਚ ਵਿਚਰੂਗਾ। ਪਰ ਇੱਥੇ ਹੀ ਤੁਹਾਨੂੰ ਸਾਰਿਆਂ ਨੂੰ ਇੱਕ ਮਾੜੀ ਖਬਰ ਵੀ ਦੇ ਦਈਏ ਕਿ ਸ਼ਾਇਦ ਹੁਣ ਲੱਗ ਰਿਹਾ ਹੈਗਾ ਵੀ bhaana Sidhu ਦੀ ਰਿਹਾਈ 10 ਫਰਵਰੀ ਤੱਕ ਨਾ ਹੋਵੇ, ਕਿਉਂਕਿ ਕੁਝ ਕੁ ਚੀਜ਼ਾਂ ਸੋਸ਼ਲ ਮੀਡੀਆ ਤੇ ਆਪਾਂ ਨੂੰ ਅਜਿਹੀਆਂ ਵੇਖਣ ਨੂੰ ਮਿਲ ਰਹੀਆਂ ਨੇ। ਤਾਂ ਜਿੱਥੇ ਕਿ ਹੁਣ ਤੱਕ ਸਿਰਫ bhaana Sidhu ਦੇ ਉੱਪਰ ਹੀ 4-5 ਪਰਚੇ ਸੀਗੇ, ਤੇ ਹੁਣ ਤੁਹਾਨੂੰ ਸਾਰਿਆਂ ਨੂੰ ਦੱਸ ਦਈਏ ਵੀ ਲੱਖਾ ਸਿਧਾਣਾ, bhaana Sidhu ਦੇ ਭਰਾ ਅਤੇ ਦੋ ਭੈਣਾਂ ਤੇ ਇਸ ਦੇ ਨਾਲ ਹੀ ਉਹਨਾਂ ਦੇ ਪਿੰਡ ਦੇ ਸਰਪੰਚ ਦੇ ਸਮੇਤ 18 ਹੋਰ ਬੰਦਿਆਂ ਦੇ ਉੱਪਰ ਪਰਚੇ ਕਰ ਦਿੱਤੇ ਗਏ ਨੇ, ਜੋ ਚੀਜ਼ ਤੁਸੀਂ ਆਪਣੀ ਸਕਰੀਨ ਤੇ ਵੀ ਪੜ੍ਹ ਸਕਦੇ ਹੋਗੇ। ਬਾਕੀ ਜੋ ਪ੍ਰਸ਼ਾਸਨ ਨੇ ਇਹ ਕਦਮ ਚੁੱਕੇ ਨੇ, ਤਾਂ ਇਹਨਾਂ ਤੋਂ ਬਾਅਦ ਤਾਂ ਹੁਣ ਸਾਰੇ ਹੀ ਪੰਜਾਬ ਦੇ ਲੋਕ ਵੀ ਇਹੀ ਸੋਚ ਰਹੇ ਨੇ ਵੀ ਸ਼ਾਇਦ bhaana Sidhu ਦੀ ਰਿਹਾਈ ਹੁਣ ਨਾ ਹੋਵੇ, ਤੇ ਜਿਸ ਕਰਕੇ ਕਿ ਇਹ ਕੰਮ ਹੁਣ ਥੋੜਾ ਲੰਬਾ ਚੱਲਣ ਵਾਲਾ ਹੈ। ਬਾਕੀ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜਲਦੀ ਮਿਲਦੇ ਹਾਂ ਨਵੀਂ ਵੀਡੀਓ 'ਚ।